ਕਿਹੜੇ ਨਿਊਜ਼ 'ਚ ਆਊਗਾ ਜੀ? ਕਿਹੜੇ ਨਿਊਜ਼ 'ਚ ਦਓਗੇ?
Ajoka Punjab.
Ajoka Punjab. ਕਦੋਂ ਆਊਗਾ?
ਸ਼ਾਮ ਨੂੰ ਜੀ।
ਲਓ ਜੀ, ਬੁਲਾਓ।
ਅੱਗੇ ਜਾਂਦੇ ਆ, ਨਾਲ ਹੀ ਆ ਮੁੜ ਕੇ।
ਬਾਬਾ ਜੀ, ਹੌਲੀ।
ਖੰਡੇ ਲਿਸ਼ਕਦੇ ਖੰਡੇ ਜੈਕਾਰਿਆਂ ਦੀ ਗੂੰਜ ਨਾਲ, ਨਗਾਰੇ ਦੀ ਚੋਟ ਤੇ ਸੰਗਤਾਂ ਗੁਰੂ ਦੇ ਸ਼ਬਦ ਗਾਉਂਦੀਆਂ ਹੋਈਆਂ, ਸੰਗਤਾਂ ਬੜੇ ਚੜ੍ਹਦੇ ਚੜ੍ਹਦੀ ਕਲਾ ਦੇ ਨਾਲ, ਪਿਆਰ ਤੇ ਦੀ ਭਾਵਨਾ ਨਾਲ ਨਗਰ ਕੀਰਤਨ ਵਿੱਚ ਹਾਜ਼ਰੀ ਭਰਦੀਆਂ ਹੋਈਆਂ, ਨਗਰ ਦੀ ਪਰਿਕਰਮਾ ਕਰਦੀਆਂ ਹੋਈਆਂ ਗੁਰਦੁਆਰਾ ਕਲਗੀਧਰ ਸਾਹਿਬ, ਜੋ ਪਿੰਡ ਰਣੀਆਂ ਦੀ ਸੰਗਤ ਬੜੇ ਪ੍ਰੇਮ ਦੇ ਨਾਲ ਸੇਵਾ ਕਰ ਰਹੀ ਹੈ, ਇੱਥੇ ਨਗਰ ਕੀਰਤਨ ਪਹੁੰਚ ਚੁੱਕਿਆ ਹੈ। ਆਓ ਸਾਧ ਸੰਗਤ ਜੀਓ, ਆਪਾਂ ਉਸ ਮਹਾਨ ਘੜੀਆਂ ਦੀ ਉਡੀਕ ਵਿੱਚ ਸੀ, ਜੋ ਸਵੇਰ ਤੋਂ ਨਗਰ ਕੀਰਤਨ ਆਰੰਭ ਹੋਇਆ। ਬਹੁਤ ਹੀ ਮਹਾਨ ਪੈਗੰਬਰ, ਮਹਾਨ ਭਗਤ ਬਾਬਾ ਸੈਣ ਭਗਤ ਜੀ, ਜਿਨ੍ਹਾਂ ਦੇ ਯਾਦ ਦੇ ਅੰਦਰ ਇਹ ਨਗਰ ਕੀਰਤਨ, ਪੰਜ ਪਿਆਰੇ ਸਾਹਿਬਾਨਾਂ ਵਿੱਚ ਇੱਕ ਪੰਜ ਪਿਆਰੇ ਸਾਹਿਬਾਨ ਬਾਬਾ ਸਾਹਿਬ।
ਤਨ ਮਨ ਧਨ ਤੇਰਾ ਹੈ, ਜਿਸਮ ਦੀ ਸੇਜ ਬਣਾ ਕੇ ਬਹਿ ਲੈ, ਦੁਖੀਆਂ ਦੇ ਦਰਦ ਲਈ ਕਲਗੀ ਵਾਲਿਆ ਸਿਰ ਲੈ ਲੈ, ਦੁਖੀਆਂ ਦੇ ਦਰਦ ਲਈ ਕਲਗੀ ਵਾਲੇ ਆ ਸਿਰ ਲੈ ਲੈ।
ਜੀਵਨ ਵਿੱਚ ਮੁਕਤੀ ਹੈ, ਜੀਵਨ ਵਿੱਚ ਮੁਕਤੀ ਹੈ, ਸਿਰ ਤਰ ਗਲੀ ਗਲੀ ਤੇਰੀ ਆਏ। ਜੀਵਨ ਵਿੱਚ ਮੁਕਤੀ ਹੈ, ਸਿਰ ਤਰ ਗਲੀ ਗਲੀ ਤੇਰੀ ਆਇਆ।
ਦੁੱਖ ਮਿਟ ਜੋ ਦੁਨੀਆ ਦਾ, ਪਹਿਲਾਂ ਤੂੰ ਦੁੱਖ ਸਿਰ ਤੇ ਸਹਿ ਲੈ। ਦੁਖੀਆਂ
ਕੋਟ ਧੰਨਵਾਦ। ਸਿਕੰਦਰ ਸਿੰਘ ਲਹਾਏ ਦਾ ਢਾਡੀ ਜਥਾ ਇੰਨਾ ਕੁਝ ਕਹਿੰਦਾ ਹੋਇਆ ਆਪਣੀਆਂ ਹੋਈਆਂ ਭੁੱਲਾਂ ਦੀ ਖਿਮਾ ਮੰਗਦਾ। ਆਓ ਸਾਧ ਸੰਗਤੋ, ਗੱਜ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਚੱਪਲਾਂ ਲੈ ਕੇ ਕਿੱਥੇ ਤੁਰੀ ਫਿਰਦੀ ਆ? ਮਾਤਾ ਚੱਪਲਾਂ ਨਾਲ ਲੈ ਕੇ ਆਉਂਦਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਹ ਬੱਗਾ ਸਿੰਘ ਪ੍ਰਧਾਨ ਜੀ, ਅਮਰ ਸਿੰਘ ਤਾਬੇ ਆ ਤਾਬੇ ਦੇ ਪਾਤੇ ਪ੍ਰਧਾਨ ਜੀ ਕਿੱਥੇ ਅਮਰ ਸਿੰਘ? ਅਮਰ ਸਿੰਘ ਖਾਲਸਾ ਕਿੱਥੇ ਪ੍ਰਧਾਨ ਜੀ ਆਉਂਦੇ? ਇੱਕ ਮਿੰਟ ਸਰੂਪਾ ਲੈ ਰਹੇ। ਬਾਬਾ ਜੀ ਗੁਰੂ ਘਰ ਦੇ ਵਜ਼ੀਰ ਪ੍ਰਧਾਨ ਸਾਹਿਬ, ਇਹ ਵਜ਼ੀਰ ਸਾਹਿਬ ਬੜੇ ਬੋਲੇ ਸੋਨਿਹਾਲ। ਸਾਡੇ ਬਹੁਤ ਜੀ ਜੀ ਪ੍ਰਧਾਨ ਸਾਹਿਬ। ਹਾਂ, ਨਹੀਂ ਨਹੀਂ। ਬੰਦੇ ਮਾਤਾ ਭੇਜੋ।
ਮੁੰਡੇ ਚਲੋ ਲਿਆਓ ਜਾ ਕੇ ਕਿਨੋਂ
ਨਾਲ ਹੋ ਜਾਓ। ਆ ਪ੍ਰਧਾਨ ਜੀ ਨੂੰ ਬੁਲਾਇਓ ਜੀ ਇੱਧਰੋਂ।
ਉਧਰ ਹੋਇਓ ਪਰੇ ਨੂੰ, ਉਧਰ ਨਿਕਲ ਜਾ।
ਫਿਰ ਸਾਰੇ ਫੋਟੋ ਕਰਾ।
ਮੂਰੇ ਆਇਓ, ਮੂਰੇ ਨੂੰ।
ਪਿੱਛੇ ਚਲੇ ਆ, ਗਾਹਾਂ ਨਹੀਂ ਹੈਗੇ, ਪਿੱਛੇ ਚਲੇ, ਇੱਧਰ ਭੇਜ ਦੇ ਇੱਕ ਆ ਲਾ ਤੇ ਇੱਕ ਵੀਰ ਉੱਧਰ ਨੂੰ
ਪਿੱਛੇ ਟਰਾਲੀਆਂ ਤੇ ਲੈ ਜਾਓ।
ਪ੍ਰੈਸ।
ਮਗਰ ਨੂੰ ਨਿਕਲ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਜਿਹੜੇ ਨਗਰ ਕੀਰਤਨ ਨੇ, ਇਹ ਗੁਰਦੁਆਰਾ ਸ਼੍ਰੋਮਣੀ ਭਗਤ ਸੈਣ ਜੀ ਬੁਲਾਰਾ ਸੰਗੋਵਾਲ ਤੋਂ ਆਰੰਭ ਹੋ ਕੇ, ਜਿਨ੍ਹਾਂ ਦੀ ਬੁਲਾਰਾ, ਬੇਗੋਆਣਾ ਮਹੱਲਾ, ਈਸ਼ਰ ਨਗਰ, ਗੁਰੂ ਨਾਨਕ ਨਗਰ, ਪਿੰਡ ਗਿੱਲ, ਹੁਣ ਇੱਥੇ ਪੜਾਅ ਭਗਤ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਵਿਖੇ, ਇਸ ਤੋਂ ਬਾਅਦ ਰਣੀਆਂ, ਰਣੀਆਂ ਤੋਂ ਬਾਅਦ ਸੰਗੋਵਾਲ, ਸੰਗੋਵਾਲ ਤੋਂ ਹੁੰਦਾ ਆ ਸਮਾਪਤੀ ਗੁਰਦੁਆਰਾ ਸ਼੍ਰੋਮਣੀ ਭਗਤ ਸੈਣ ਜੀ ਬੁਲਾਰਾ ਵਿਖੇ ਹੋਵੇਗੀ। ਇਹ ਜਿਹੜੇ ਨਗਰ ਕੀਰਤਨ ਨੇ, ਇਹ ਨਗਰ ਕੀਰਤਨ ਖਾਲਸਾ ਪੰਥ ਸਾਜਨਾ ਦਿਵਸ ਨੂੰ ਸਮਰਪਿਤ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਦੀ ਅਤੇ ਸ਼੍ਰੋਮਣੀ ਭਗਤ ਸੈਣ ਜੀ ਦੇ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਅਸੀਂ ਇਹ ਜਿਹੜੇ ਪ- ਨਗਰ ਕੀਰਤਨ ਆਰੰਭ ਕੀਤੇ ਨੇ। ਸੋ ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਇਲਾਕੇ ਦੀ ਸੰਗਤ ਔਰ ਬਹੁਤ ਜ਼ਿਆਦਾ ਇਲਾਕੇ ਦੀ ਸੰਗਤ ਨੇ ਸਹਿਯੋਗ ਦਿੱਤਾ ਤੇ ਪਿਆਰ ਦਿੱਤਾ, ਜਿਹੜੇ ਅੱਜ ਨਗਰ ਕੀਰਤਨ ਦੇ ਵਿੱਚ ਵੇਖਣ ਨੂੰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਨਿਹਾਲ।